ਲਓ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਮੇਰਾ ਭਰਾ ਨਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਲਓ ਬਾਈ ਜੀ, ਪੀਪੀਆਂ ਬਾਹਰ ਕੱਢੀਆਂ ਪਈਆਂ ਪਾਣੀ ਵਾਲੀਆਂ ਤੇ ਹੁਣ ਆਪਾਂ ਲੱਗੇ ਆ ਪਾਣੀ ਪਾਉਣ। ਤੇ ਉਹ ਚਾਚੇ ਲਖਵੀਰੇ ਵਾਲਾ ਕੁੱਤਾ ਹੀ ਫਿਰਦਾ ਇੱਧਰ। ਤੇ ਆਪਣੀ ਜੰਗ ਫੋਰਸ ਬਾਈ ਤਿਆਰ ਹੋਈ ਫਿਰਦੀ ਆ। ਤੇ ਕਣਕ ਕੰਨੀ ਬਾਈ ਪਾਣੀ ਪਾ ਚੱਲ ਗਏ ਕਬੂਤਰਾਂ ਨੂੰ, ਫਿਰ ਗੇੜਾ ਮਾਰਨ ਚੱਲਦੇ ਆ ਵੀ ਕਿੰਨੀ ਉਗਰਾਈ ਕਿ ਕਿਵੇਂ ਆ, ਵੇਖਣ ਚੱਲਦੇ ਆ। ਤੇ ਸੂਰਜ ਦੇਵਤਾ ਪ੍ਰਗਟ ਹੋ ਰਿਹਾ ਹੈ। ਤੇ ਬਈ ਆਪਾਂ ਚੱਲਦੇ ਆ ਕਣਕ ਨੂੰ ਵੇਖਣ ਤੇ ਪਹਿਲਾਂ ਪਾਣੀ ਪਾ ਚੱਲ। ਲਓ ਬਾਈ, ਆਪਣਾ ਯਾਰ ਟੁੰਡੇ ਦਾ, ਉਹਦਾ ਆਪਣੇ ਦਾ ਲਾਲ ਚੀਨੇ ਦਾ ਬਾਈ ਬੱਚਾ ਮਰ ਗਿਆ। ਤੇ ਚਲੋ ਬਾਈ ਕੋਈ ਗੱਲ ਨਹੀਂ ਜਾਨ, ਇਹ ਬਿਮਾਰ ਹੀ ਸੀਗਾ ਵਿਚਾਰਾ ਤੇ ਮਰ ਗਿਆ ਹੈ ਵਿਚਾਰਾ। ਕੱਲ੍ਹ ਦਵਾਈ ਦੂਈ ਦਿੱਤੀ ਸੀ ਬਾਈ, ਨਹੀਂ ਸੈੱਟ ਹੋਇਆ। ਤੇ ਹੁਣ ਤੁਹਾਨੂੰ ਦਿਖਾਉਣੇ ਆ ਇੱਥੇ ਰੱਖ ਕੇ। ਆ ਇੱਕ ਹੀ ਸੀਗਾ ਬਈ, ਕੱਢਿਆ ਵੀ ਇੱਕ ਹੀ ਸੀ, ਹੁਣ ਆਂਡੇ ਲਾਈ ਬੈਠੀ ਆ, ਦੇਖਦੇ ਆ ਵੀ ਕਿਵੇਂ ਆ, ਕੀ ਹਿਸਾਬ ਕਿਤਾਬ। ਲਓ ਬਈ ਮਿੱਤਰੋ, ਆ ਗਏ ਆਪਾਂ ਕਣਕ ਕੰਨੀ। ਮਟਰ ਇੱਕ ਹੀ ਉਰੇ, ਇੱਕ ਆ ਉਗਰਿਆ ਖੜਾ, ਇੱਕ ਉਹ ਉਗਰਿਆ ਖੜਾ, ਉਗਰੇ ਖੜੇ ਚਾਰ ਪੰਜ। ਛੋਲੇ ਵੀ ਨਿਕਲੇ ਆਏ ਆ ਬਾਈ। ਠੀਕ ਆ, ਹੁਣ ਵੀ ਨੇ ਆਪਾਂ ਕਣਕ। ਕਣਕ ਦੇਖਦੇ ਆ ਬਾਈ ਕਿੰਨੀ ਕੁ ਨਿਕਲੀ ਆ। ਲਓ ਬਾਈ ਮਿੱਤਰੋ, ਟਕੂਰ ਮਾੜੀ ਖੜੀ ਆ ਬਾਈ ਤਕਰੀਬਨ ਹੀ, ਕਿਉਂਕਿ ਬਾਈ ਥੋੜੀ ਨਾ ਮਸ਼ੀਨ ਖਰਾਬ ਕਰਨ ਲੱਗ ਪਈ ਸੀਗੀ, ਤਾਂ ਕਰਕੇ ਥੋੜਾ ਜਿਹਾ ਡਰ ਹੀ ਲੱਗਦਾ ਵੀ ਵਧੀਆ ਉੱਗਰਿਆ ਆਵੇ। ਕਣਕ ਤਾਂ ਬਾਈ ਵਧੀਆ ਉੱਗਰੀ ਆਉਂਦੀ ਆ, ਟਕੂਰ ਮਾਰੀ ਖੜੀ ਆ। ਆ ਵੀ ਆ ਦੇਖੋ, ਦਿਖਾ ਦਿੰਨੇ ਆ ਵੀਰੇ, ਟਕੂਰ ਮਾਰੀ ਖੜੀ ਆ ਵੀ, ਨਿਕਲਦੀ ਆਉਂਦੀ ਆ ਭਰਾ। ਆ ਵੀ ਆ ਦੇਖੋ, ਟਕੂਰ ਮਾਰੀ ਖੜੀ ਆ ਸਾਰੀ। ਤੇ ਲਓ ਬਈ ਆਪਾਂ ਆ ਗਏ ਦੂਜੇ ਪਾਸੇ। ਇਹ ਬਈ ਇੱਕ ਦਿਨ ਪਹਿਲਾਂ ਬੀਜੀ, ਉਹ ਉੱਗਰੀ ਆਉਂਦੀ ਆ, ਪਰ ਸਾਲਾ ਡਰ ਵੀ ਲੱਗਦਾ ਹੈ। ਤੇ ਕਣਕ ਤਾਂ ਵੈਸੇ ਉੱਗਰੀ ਆਉਂਦੀ ਆ। ਆਹੋ। ਲਓ ਬਈ ਮਿੱਤਰੋ, ਲਓ ਬਈ ਛਤਰੀਆਂ ਤਾਂ ਹਜੇ ਮੈਂ ਲਾਉਣੀਆਂ ਤੇ ਥੱਲਿਓਂ ਕਬੂਤਰ ਛੱਡ ਤੇ 5 ਤੇ 2 7, 1 8 ਆ ਜਾਂਦੇ ਪਏ ਸਾਰੇ।
ਲਓ ਬਾਈ ਮਿੱਤਰੋ, ਹੁਣ ਲਿਆਉਣੇ ਨਿੱਕੇ ਬੱਚੇ ਲਾਹ ਕੇ। ਇਹ ਤਾਂ ਉੱਡ ਗਏ ਆ, ਨੌ ਬੱਚੇ ਆ, 9-10। ਲਓ ਬਾਈ, ਨਿੱਕੇ ਬੱਚੇ ਪਾਤੇ ਆ। ਇੱਧਰ ਘੱਟੋ ਘੱਟ 10 ਆ ਨਿੱਕੇ, ਇੱਕ ਉਹ ਵਿੱਚ ਛੱਡਤਾ ਉਹ ਜਿਹੜਾ ਉੱਧਰ ਭੱਜ ਗਿਆ ਸੀ। ਇੱਕ ਬਹਿ ਗਿਆ, ਦੂਜੇ ਹਰੇ ਆ ਫਿਰਦੇ ਆ। ਦੋ ਇੱਕ ਬੈਠੇ। ਲਓ ਬਾਈ, ਬੱਚੇ ਕੱਢਤੇ ਬਾਹਰ। ਜਿਹੜਾ ਉਹਦੇ ਉੱਧਰ ਗਿਆ ਸੀ, ਉਹ ਜਾਲ 'ਚ ਛੱਡਤਾ। ਉਹ ਸਾਲੀ ਤਾਂਹ ਚੜ੍ਹ ਗਈ। ਇਹਨਾਂ ਨੂੰ ਲਲਕਰਾਂ। ਚੀਜ਼ ਵੇਖੋ ਬਾਈ ਕੀ ਆ ਇਹ। ਲਓ ਬਾਈ, ਰੱਤਾ ਤਾਂ ਆ ਗਿਆ ਬਹਿਣ। ਕਰ ਲਾ ਫੋਕਸ, ਕਰ ਲਾ, ਕਰ ਲਾ, ਕਰ ਲਾ, ਕਰ ਲਾ, ਕਰ ਲਾ, ਕਰ ਲਾ ਫੋਕਸ। ਹੁਣ ਕੀ ਆ ਇਹ? ਆ ਮੁੜੇ ਆਉਂਦੇ ਆ ਬਾਈ। ਰੱਤਾ ਵੀ ਆ ਗਿਆ, ਝਾਲਰ ਵਾਲਾ ਵੀ ਆ ਗਿਆ। ਲਓ ਬਾਈ ਜੀ, ਆ ਗਏ ਆ ਦੁਕਾਨ ਤੇ, ਨਮੂਨੇ ਦੀ ਦੁਕਾਨ ਤੇ ਆਏ ਆ, ਲੈਣ ਆਏ ਆ ਬਈ ਸਬਜ਼ੀ। ਤੇ ਜੀ ਬੰਟੀ ਵੀ ਕੁੜੀ ਆ ਹੁਣ। ਆਈ ਬੰਟੀ ਓਏ। ਤੇ ਬਈ ਆਊਗਾ ਫਿਰ ਸਬਜ਼ੀ ਲੈ ਕੇ, ਚੱਲਦੇ ਆ ਤੇ ਫਿਰ ਚੱਲ ਕੇ ਜਾਨਵਰ ਲਾਉਣੇ ਆ। ਲਓ ਬਈ ਮਿੱਤਰੋ, ਪਸ਼ੂਆਂ ਦਾ ਟਾਈਮ ਹੋਣ ਵਾਲਾ ਤੇ ਆਪਾਂ ਜਾਨਵਰ ਲਾ ਲਏ ਅੱਗੇ ਬਈ। ਪਹਿਲਾਂ ਲਾਹ ਕੇ ਲਿਆਵਾਂਗੇ ਨਿੱਕੇ, ਫੇਰ ਉਹ ਜਾਲ ਵਾਲੇ ਤੇ ਫੇਰ ਇਹਨਾਂ ਨੂੰ ਲਾਉਣ ਲੱਗਾਂਗੇ। ਤੇ ਹੁਣ ਪਹਿਲਾਂ ਨਿੱਕੇ ਲਾ ਕੇ ਫੇਰ ਉਹ ਤੋਂ ਬਾਅਦ ਮਿਲਦੇ ਆ ਫਿਰ ਹਿਸਾਬ ਕਿਤਾਬ। ਲੈ ਬਈ ਮਿੱਤਰੋ, ਕਰ ਲਾ ਫੋਕਸ, ਕਰ ਲਾ ਫੋਕਸ, ਕਰ ਲਾ। ਲਓ ਬਈ, ਆਪਣਾ ਲੀਲਾ ਉੱਡ ਗਿਆ ਬਾਈ। ਆ ਫਿਰਦਾ।
ਲੀਲਾ ਉੱਡ ਗਿਆ, ਇਹਨੂੰ ਬਾਈਏ ਬਾਈ ਪਹਿਲਾਂ। ਇੱਕ ਨਿੱਕਾ ਜਿਹਾ ਤੰਗ ਕਰਦਾ ਫਿਰਦਾ, ਉਹ ਫਿਰਦਾ, ਇਹਨੂੰ ਬਾਲੀਏ ਪਹਿਲਾਂ, ਫਿਰ ਉਹ ਤੋਂ ਬਾਅਦ ਕਰਾਂਗੇ ਕੁਛ ਹੋਰ। ਲਓ ਬਈ, ਉਹ ਦੋ ਜਾਲ ਤੇ ਬੈਠੇ ਆ, ਇੱਕ ਉਹ ਛਤਰੀ ਤੇ ਬੈਠਾ ਤੇ ਤਿੰਨ ਆ ਉੱਡੇ ਫਿਰਦੇ ਆ, ਚਾਰ ਉੱਡੇ ਫਿਰਦੇ ਆ। ਤੇ ਲਓ ਬਈ ਮਿੱਤਰੋ, ਆਪਾਂ ਪੱਠੇ ਪਾ ਦਈਏ ਬਈ। ਇਹ ਨਾ ਕਹੋ ਜੀ ਆਪਣਾ ਸਿਸਟਮ ਆਹੀ ਹੁੰਦਾ ਵੀ ਤਿਆਰ ਵਿਆਰ ਹੋ ਕੇ ਕਈ ਬਣਾਉਂਦੇ ਆ ਨਾ vlog, ਉਹ ਸਿਸਟਮ ਹੈ ਨਹੀਂ ਆਪਣਾ। ਲਓ ਬਈ ਮਿੱਤਰੋ, ਹੁਣ ਆਪਾਂ ਇਹਨਾਂ ਨੂੰ ਪਾ ਦਈਏ ਪੱਠੇ। ਸਾਲਾ ਫੋਕਸ ਕਰ ਲਾ ਕਿਉਂ, ਇਹਨਾਂ ਨੂੰ ਪਾ ਕੇ ਪੱਠੇ ਬਾਈ, ਉਹ ਤੋਂ ਬਾਅਦ ਹੀ ਲਾਹ ਕੇ ਲਿਆਵਾਂਗੇ ਉਹਨਾਂ ਨੂੰ। ਇੱਕ ਨਿੱਕਾ ਬੈਠਾ ਜਾਲ ਤੇ, ਦੋਵੇਂ ਨਿੱਕੇ ਆ। ਆ ਵੱਡੇ ਉੱਡੇ ਫਿਰਦੇ ਜਿਹੜੇ ਤਾੜ ਦੇ ਤੋਂ ਉੱਡ ਗਏ। ਲਓ ਬਈ ਮਿੱਤਰੋ, ਇੱਕ ਬਹੁਤ ਵੱਡਾ ਨੁਕਸਾਨ ਹੋ ਗਿਆ। ਜਿਹੜਾ ਇਹਦੇ ਨਾਲ ਦਾ ਬੱਚਾ ਸੀ ਨਾ, ਆਹ ਬੱਚੇ ਨਾਲ ਦਾ ਬੱਚਾ, ਉਹ ਬੱਚਾ ਹੈ ਨਹੀਂ ਗਾ ਯਾਰ, ਉਹ ਬੱਚਾ ਹੈ ਨਹੀਂ ਗਾ ਤੇ ਉੱਡ ਗਿਆ ਉਹ, ਮੇਰਾ ਖਿਆਲ ਨਹੀਂ ਰਿਹਾ। ਤੇ ਉਹ ਬੱਚੇ ਦਾ ਹਾਲਾ ਪਤਾ ਹੀ ਨਹੀਂ ਲੱਗਿਆ ਇਹ ਕਿੱਥੇ ਆ ਕਿੱਥੇ ਨਹੀਂ। ਹੁਣ ਬਾਈ ਉਹਦੀ ਪੜਤਾਲ ਕਰਦੇ ਆ, ਮੈਂ ਤਾਂ ਪਹਿਲਾਂ ਵੇਖਿਆ ਹੀ ਨਹੀਂਗਾ ਹੈਗਾ ਕਿ ਨਹੀਂ ਹੈਗਾ। ਉਹ ਖੁਣੀ ਉੱਡ ਉੱਡ ਗਿਆ ਤੇ ਨਿੱਕਾ ਬੱਚਾ ਬਾਈ। ਦੇਖਦੇ ਆ ਜੀ ਆ ਜੇ ਤਾਂ। ਲਓ ਬਾਈ ਮਿੱਤਰੋ, ਚੜੂੰਗਾ ਮੇਰੇ ਹੱਥ 'ਚ ਆ ਤੇ ਘਾਹ ਜਿਹਾ ਆਪਾਂ ਪਾਤੀ ਰੇਹ ਤੇ ਪੱਠੇ ਕੁਤਰੇ ਪਏ ਆ ਤੇ ਬਈ ਅੰਦਰ ਪਾ ਦੇਗੇ। ਤੇ ਉਹ ਝਾਊ ਉਹ ਖੜਾ ਆ ਭੱਜ ਕੇ। ਲਓ ਬਈ ਮਿੱਤਰੋ, ਮੱਕ ਆਹੀ ਰਹਿ ਗਿਆ ਬਾਈ। ਉਦੋਂ ਬਾਅਦ ਇੱਥੇ ਜਮੀ ਬੀਜ ਦਿਆਂਗੇ ਜਾਂ ਕੁਛ ਵੀ ਜੋ ਵੀ ਬੀਜਣਾ ਆ। ਤੇ ਆਹ ਰਹਿ ਗਿਆ ਬਸ 10 ਕੁ ਦਿਨਾਂ ਦਾ, 15 ਦਾ ਮੱਕ। ਉਦੋਂ ਘਾਹ 'ਚ ਰੇਹ ਰੂ ਪਾ ਕੇ ਕਰਦੇ ਆ ਕੋਈ ਹੀਲੇ ਦਾ ਵਸੀਲਾ। ਤੇ ਬਾਈ ਬੱਚੇ ਦਾ ਕੋਈ ਮੂੰਹ ਸਿਰ ਨਹੀਂ ਬਣਿਆ ਤੇ ਪੱਠੇ ਕੁਤਰੇ ਪਏ ਤੇ ਅੰਦਰ ਪਾਉਣੇ ਆ ਹੁਣ ਆਪਾਂ। ਅੰਦਰ ਪਾ ਕੇ ਫੇਰ ਨਹਾਉਣੇ ਧੋਣੇ ਆ ਬਾਈ, ਪਸ਼ੂ ਖੜੇ ਵੇ ਆ। ਲਓ ਬਾਈ ਮਿੱਤਰੋ, ਨਹਾ ਧੋ ਲਏ ਆ ਬਾਈ, ਅੰਦਰ ਪੱਠੇ ਪੁੱਠੇ ਪਾ ਤੇ ਆ, ਕੰਮ ਨਿਬੇੜਤਾ, ਠੀਕ ਹੋ ਗਿਆ। ਤੇ ਧਾਰ ਅੱਜ ਵੇਹਣੇ ਆ ਕੀ ਬਣਦਾ ਇਹਨੂੰ ਕੱਢਣ ਦਾ। ਅੰਦਰ ਪੱਠੇ ਪਾਏ ਪਏ ਆ ਬਈ, ਜਮਾਂ ਕੰਪਲੀਟ ਆ। ਤੇ ਬਾਈ ਬੱਚੇ ਦੀ ਪੜਤਾਲ ਕਰਦੇ ਆ ਵੀ ਬੱਚਾ ਗਿਆ ਕਿੱਧਰ, ਠੀਕ ਆ। ਪਹਿਲਾਂ ਵਾਟਰ ਵਾਸਤੇ ਵੇਖ ਕੇ ਆਉਂਦੇ, ਉਸ ਤੋਂ ਬਾਅਦ ਕਿਤੇ ਹੋਰ ਵੇਹਣੇ, ਫੇਰ ਕਰਦੇ ਆ ਉਹਦੀ ਪੜਤਾਲ। ਤੇ ਬਾਈ ਬੱਚਾ ਲੱਭਣਾ ਹੀ ਲੱਭਣਾ ਜੇ ਜਿਉਂਦਾ ਹੋਇਆ ਤਾਂ। ਲਓ ਬਾਈ ਮਿੱਤਰੋ, ਆਪਾਂ ਬੱਚਾ ਭਾਲਦੇ ਫਿਰਦੇ ਸੀ। ਕਿੱਥੇ ਆ ਉਹ? ਕਿੱਥੇ ਫਿਰਦਾ? ਲੈ ਅੱਗੇ ਆਏ ਨਹੀਂ ਪਤਾ, ਛਤਰੀ ਤੇ ਚੱਕੀ ਖੜਾ। ਨਹੀਂ ਉਹ ਆਪਣਾ ਤਾਂ ਨਹੀਂ ਯਾਰ, ਆਪਣਾ ਤਾਂ ਸਵਾਹ ਰੰਗਾ ਨਿੱਕਾ ਜਿਹਾ ਜਮਾਂ। ਲਓ ਬਈ ਮਿੱਤਰੋ, ਆਪਾਂ ਆਏ ਸੀਗੇ ਪੜਤਾਲ ਕਰਦੇ ਕਰਦੇ ਬੱਚੇ ਦੀ ਕਬੂਤਰਾਂ ਵਾਲੇ ਕੋਲੇ ਤੇ ਇਹਦੇ ਕੋਲੇ। ਇੱਧਰ ਕੋਈ ਬੱਚਾ ਨਹੀਂ ਆਇਆ ਨਿੱਕਾ? ਲੀਲਾ ਆ ਯਾਰ, ਰੰਗ ਨਹੀਂ ਲੱਗਿਆ ਉਹਦੇ। ਲਓ ਬਾਈ ਮਿੱਤਰੋ, ਬੱਚਾ ਭਾਲਦੇ ਭਾਲਦੇ ਆਪਾਂ ਪਿੰਡ 'ਚ ਫਿਰਦੇ ਆ ਤੇ ਕਿਸੇ ਕਬੂਤਰਾਂ ਵਾਲੇ ਭਰਾ ਤੋਂ ਨਹੀਂ ਪਤਾ ਲੱਗਿਆ। ਕਿਸੇ ਦੱਸ ਪਈ ਆ, ਕਹਿੰਦੇ ਟਾਵਰ ਤੇ ਦੇਖਿਆ ਬਾਈ ਅਸੀਂ। ਜਿੰਨੀਆਂ ਕੋਠੀਆਂ ਸਾਰੀਆਂ ਕੋਠੀਆਂ ਤੇ ਬਾਈ ਨਿਗਾਹ ਮਾਰਦੇ ਤੁਰੇ ਜਾਂਦੇ ਆ। ਸਾਹਮਣੇ ਗੁਰਦੁਆਰਾ ਸਾਹਿਬ ਆ ਗਿਆ।
ਬਈ ਇਹ ਤੋਂ ਗਾਂਹ ਆਉਣਾ ਟਾਵਰ, ਹੋ ਰਿਹਾ ਟਾਵਰ, ਟਾਵਰ ਤੇ ਨਿਗਾਹ ਮਾਰਦੇ ਆ ਵੀ ਹੈਗਾ ਵੀ ਆ ਕਿ ਨਹੀਂ। ਵੀਡੀਓ ਆਪਣੀ ਚੱਲਦੀ ਜਾਊਗੀ। ਔਰ ਆ ਬਈ ਸਾਹਮਣੇ ਟਾਵਰ, ਇਹ ਟਾਵਰ ਤੇ ਦੱਸ ਪਈ ਆ ਤੇ ਇੱਥੇ ਤਾਂ ਬਈ ਕੋਈ ਕਬੂਤਰ ਹੀ ਹੈ ਨਹੀਂ, ਬੈਠਾ ਜ਼ਰੂਰ ਹੈ, ਕਾਈ ਨਹੀਂ, ਨਹੀਂ ਹੈ ਨਹੀਂ ਗਾ ਬਈ। ਆਹ ਟਾਵਰ ਤੇ ਬਈ ਦੱਸ ਪਈ ਸੀ, ਪਰ ਇਹ ਟਾਵਰ ਤੇ ਤਾਂ ਕੁਛ ਵੀ ਨਹੀਂ ਗਾ। ਲਓ ਬਈ ਮਿੱਤਰੋ, ਜਿੱਥੋਂ ਤੀਕਰ ਚਾਂਸ ਆ, ਬਿੱਲੀ ਦੀ ਆਉਣ ਦਾ ਚਾਂਸ ਵੀ ਹੈ ਨਹੀਂ ਗਾ ਵੀ ਬਿੱਲੀ ਲੈ ਗਈ। ਲਓ ਬਈ, ਬੱਚਾ ਭਾਲਦੇ ਭਾਲਦੇ ਬਾਈ ਜੀ ਆਪਾਂ ਪਿੰਡ ਦਾ ਗੇੜਾ ਲਾਤਾ ਪੂਰਾ, ਤੇ ਪਰ ਬੱਚਾ ਨਹੀਂ ਮਿਲਿਆ। ਇਹ ਆ ਜਾਂਦਾ ਬਾਈ ਗੋਲਾ। ਅੱਧੇ ਪਿੰਡ ਦੇ ਤਾਂ ਬਾਈ ਆਪਾਂ ਨੂੰ ਐਂ ਕਬੂਤਰ ਦਿਖ ਜਾਂਦਾ, ਇੱਥੇ ਵਿਹੜੇ 'ਚ ਖੜ ਕੇ ਹੀ ਪਤਾ ਲੱਗ ਜਾਂਦਾ, ਐਂ ਨਿਗਾਹ ਮਾਰ ਲਈਦੀ ਆ ਤੇ ਪਤਾ ਲੱਗ ਜਾਂਦਾ ਬਈ ਕਬੂਤਰ ਫਿਰਦਾ। ਇੱਧਰ ਵੀ ਪਤਾ ਲੱਗ ਜਾਂਦਾ, ਇੱਧਰ ਤਾਂ ਤਕਰੀਬਨ ਅੱਧੇ ਅੱਧੇ ਪਿੰਡ ਦੇ ਪਤਾ ਲੱਗ ਜਾਂਦਾ, ਜਿਹੜੇ ਆ ਜਿਵੇਂ ਤਿੰਨ ਕਬੂਤਰ ਆ ਜਾਂਦੇ ਆ, ਆ ਜਾਂਦੇ ਧੀਰੇ ਦੇ ਆ ਇਹ। ਲਓ ਬਾਈ ਜੀ, ਇਹਨੇ ਤੜਕੇ ਮਿਲੀ ਨਹੀਂ ਇਹ ਤੇ ਇਹਨੇ ਚੱਜ ਨਾਲ ਖਰਾਬ ਕਰੀ ਜਾਂਦੀ ਆ ਬਾਈ। ਹੁਣ ਵੇਖੋ ਲਾਈ ਖੜੀ ਆ ਨਾ, ਆਹ ਥਣ ਵੇਖੋ ਲਾਈ ਖੜੀ ਆ ਨਾ, ਹੁਣ ਲਾਈ ਖੜੀ ਆ ਬਾਈ। ਹੁਣ ਇਹਨੂੰ ਚੋਣੇ ਆ ਤੇ ਪਾਣੀ ਪਿਆ ਤਾ ਸੀ ਬਾਈ ਸਾਰੇ ਪਸ਼ੂਆਂ ਨੂੰ, ਤੇ ਹੁਣ ਚੋਣੇ ਆ ਭਰਾ ਇਹਨੂੰ। ਤੇ ਛਤਰੀਆਂ ਲੱਗੀਆਂ ਪਈਆਂ ਜੇ ਬੱਚਾ ਕਿਸੇ ਪਾਸਿਓਂ, ਪਰ ਸੰਭਾਵਨਾ ਤਾਂ ਹੈ ਨਹੀਂ ਬਾਈ ਆਉਣ ਦੀ, ਕਿਉਂਕਿ ਛੋਟਾ ਸੀਗਾ। ਤੇ ਰੱਬੀ ਸਬੱਬੀ ਆਏ ਤਾਂ ਗੱਲ ਠੀਕ ਆ। ਉਹ ਕਬੂਤਰ ਆ ਵੀ ਨਹੀਂ ਧੀਰੇ ਦੇ ਬਹਿੰਦੇ ਲੱਗਦੇ ਮੈਨੂੰ, ਕਿੱਧਰ ਗਏ? ਆ ਜਾਂਦੇ, ਇਹ ਵੀ ਨਹੀਂ ਬਹਿੰਦੇ ਲੱਗਦੇ। ਚਲੋ ਬਾਈ ਆਪਾਂ ਧਾਰ ਕੱਢ ਲਈਏ। ਓ ਬਾਈ ਮਿੱਤਰੋ, ਬੱਚੇ ਦਾ ਬਾਈ ਕੋਈ ਮੂੰਹ ਸਿਰ ਨਹੀਂ ਬਣਿਆ, ਸਾਰੇ ਦਰਖਤ ਫਰੋਲ ਤੇ ਸਾਰਾ ਪਤਾ ਕਰ ਲਿਆ ਬਾਈ, ਕਿਤੇ ਨਹੀਂ ਲੱਭਿਆ। ਤੇ ਅੱਜ ਬਾਈ ਘਾਹ 'ਚ ਰੇਹ ਰੂਹ ਪਾਤੀ ਆ ਤੇ ਕਣਕ ਆਪਣੀ ਵਧੀਆ ਉੱਗਰੀ ਆਉਂਦੀ ਆ। ਕੱਲ੍ਹ ਨੂੰ ਸੁਬਾਹ ਫੇਰ ਗੇੜਾ ਮਾਰਾਂਗੇ। ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਆ vlog ਦੀ ਸਮਾਪਤੀ ਤੇ ਮਿਲਦੇ ਆ ਤੁਹਾਨੂੰ ਅਗਲੇ vlog 'ਚ। ਮੇਰਾ ਭਰਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਭੁੱਲ ਚੁੱਕ ਦੀ ਖਿਮਾ। ਹੋ ਜਾਂਦਾ, ਘਾਹ 'ਚ ਵੜਿਆ ਫਿਰਦਾ ਸੀ। ਤੇ ਵੀਰ ਬਣ ਕੇ ਯਾਰ ਸਪੋਰਟ ਕਰਿਆ ਕਰੋ ਪੂਰਾ ਵੀਰੇ। ਇੱਕ ਸਾਲ ਹੋ ਗਿਆ ਚੈਨਲ ਬਣਾਏ ਨੂੰ, ਸਵਾ ਸਾਲ ਹੀ ਹੋ ਚੱਲਿਆ ਤੇ ਵਿਊ ਬਾਈ ਉਹੀ 25 30 35 25 30 35। ਭਰਾ ਬਣ ਕੇ ਸਪੋਰਟ ਕਰੋ, ਮਿੰਨਤ ਵਾਲੀ ਗੱਲ ਹੀ ਆ। ਤੇ ਮੱਕ ਵੀ ਆਪਣਾ 15।